ਜਿਹੜਾ ਸਰਕਾਰਾਂ ਨੇ ਕੁਝ ਸਾਨੂੰ ਵਰਗਲਾ ਕੇ ਕਿਸਾਨਾਂ ਨੂੰ ਤੇ ਕਿਹਾ ਸੀ ਅਸੀਂ ਤੁਹਾਡੀਆਂ ਮੰਗਾਂ ਮੰਨ ਲਵਾਂਗੇ, ਉਹ ਮੰਨੀਆਂ ਨਹੀਂ ਗਈਆਂ।
ਤੇ ਅਸੀਂ ਇਸ ਅੰਦੋਲਨ ਨੂੰ ਪੋਸਟਪੋਨ ਕਰਕੇ ਆਏ ਸੀ, ਨਾ ਕਿ ਅਸੀਂ ਖਤਮ ਕੀਤਾ ਹੈ।
ਤੇ ਵਿਜੇ ਟੈਣੀ ਨੇ ਆਪਣੀ ਗੱਡੀ ਦੇ ਨਾਲ ਸਾਡੇ ਕਿਸਾਨਾਂ ਨੂੰ ਕੁਚਲ ਦਿੱਤਾ ਸੀ ਤੇ ਸਾਡੇ ਹੀ ਕਿਸਾਨਾਂ ਤੇ ਉੱਥੇ ਕੇਸ ਪਾ ਦਿੱਤੇ ਗਏ ਨੇ।
ਇੱਕ ਪਾਸੇ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੈ ਤੇ ਦੂਸਰੇ ਪਾਸੇ ਕਿਸਾਨ ਇੱਕ ਵਾਰੀ ਫਿਰ ਸੜਕਾਂ ਤੇ ਆ ਗਏ ਨੇ ਔਰ ਸੜਕਾਂ ਤੇ ਆਉਣ ਦਾ ਕਾਰਨ ਹੈ ਕਿ ਜੋ ਕਿਸਾਨ ਅੰਦੋਲਨ ਸਮੇਂ ਮੰਗਾਂ ਰੱਖੀਆਂ ਗਈਆਂ ਸੀ, ਉਸ ਨੂੰ ਮਨਵਾਉਣ ਦੇ ਲਈ। ਇਹ ਬਟਾਲਾ ਦੀ ਤਸਵੀਰ ਹੈ, ਜਿੱਥੇ ਕਿਸਾਨਾਂ ਵੱਲੋਂ ਸੈਂਕੜੇ ਟਰੈਕਟਰ ਲੈ ਕੇ ਸੜਕ ਤੇ ਮਾਰਚ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਚੱਲ ਕੇ ਕਿਸਾਨਾਂ ਨਾਲ, ਵੱਖੋ-ਵੱਖ ਜਥੇਬੰਦੀਆਂ ਦੇ ਕਿਸਾਨ ਪਹੁੰਚੇ ਨੇ ਔਰ ਜਾਣਾਂਗੇ ਕਿ ਉਹਨਾਂ ਦੀਆਂ ਮੰਗਾਂ ਕੀ ਨੇ।
ਵੇਖੋ ਜੀ, ਇਹ ਅਜੇ ਜਿਹੜੇ ਪੈਂਤੜਾ ਲਿਆ ਸੀ ਨਾ ਕਿਸਾਨ ਜਥੇਬੰਦੀਆਂ ਨੇ, ਜਿਹੜਾ ਸਰਕਾਰਾਂ ਨੇ ਕੁਝ ਸਾਨੂੰ ਵਰਗਲਾ ਕੇ ਕਿਸਾਨਾਂ ਨੂੰ ਤੇ ਕਿਹਾ ਸੀ ਅਸੀਂ ਤੁਹਾਡੀਆਂ ਮੰਗਾਂ ਮੰਨ ਲਵਾਂਗੇ, ਉਹ ਮੰਨੀਆਂ ਨਹੀਂ ਗਈਆਂ। ਇਹ ਦੁਬਾਰਾ ਫਿਰ ਲੋਕਾਂ ਨੂੰ ਜਗਾਉਣ ਵਾਸਤੇ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਗਾਉਣ ਵਾਸਤੇ ਦੁਬਾਰਾ ਇਹ ਜਿਹੜਾ ਸ਼ੁਰੂ ਕੀਤਾ ਜਾ ਰਿਹਾ। ਇਹ ਇੱਥੇ ਨਹੀਂ ਰੁਕੇਗਾ। ਇਹ ਜਿਵੇਂ ਅੱਜ ਪੂਰੇ ਆਪਣੇ ਦੇਸ਼ ਦੇ ਵਿੱਚ 500 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਬੜਾ ਵੱਡੇ ਪੱਧਰ ਤੇ ਜਿਹੜਾ ਵਾ ਉਹ ਅੱਜ ਹੋ ਰਿਹਾ ਤੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿਹੜਾ ਜਗਾਇਆ ਜਾਵੇਗਾ ਤੇ ਇਹ ਸੰਘਰਸ਼ ਜਿਹੜਾ ਅੱਗੇ ਫਿਰ ਇਸ ਨੂੰ ਤੋਰਿਆ ਜਾਵੇਗਾ।
ਮੇਰਾ ਨਾਮ ਬਚਨ ਸਿੰਘ ਹੈ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ।
ਬਚਨ ਜੀ, ਅੱਜ ਜਿਹੜੀ ਇਹ ਅੱਜ ਇਹ ਜੋ ਕੱਢਿਆ ਜਾ ਰਿਹਾ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ, ਕਿਉਂ?
ਹਾਂਜੀ, ਅੱਜ ਜੋ ਅਸੀਂ ਦਿੱਲੀ ਤੋਂ ਜਦੋਂ ਅੰਦੋਲਨ ਨੂੰ ਸਾਡਾ ਵਾਅਦਾ ਹੋ ਗਿਆ ਸੀ ਨਾ ਕਾਨੂੰਨ ਵਾਪਸ ਕਰਕੇ, ਬਾਕੀ ਲਿਖਤੀ ਭਰੋਸਾ ਦਿੱਤਾ ਸਰਕਾਰ ਨੇ, ਤੇ ਅਸੀਂ ਇਸ ਅੰਦੋਲਨ ਨੂੰ ਪੋਸਟਪੋਨ ਕਰਕੇ ਆਏ ਸੀ, ਨਾ ਕਿ ਅਸੀਂ ਖਤਮ ਕੀਤਾ ਸੀ। ਅੱਗੇ ਪਾੜ ਕੇ ਜਦੋਂ ਸਾਡੇ ਨਾਲ ਸਮਝੌਤੇ ਦੀਆਂ ਲਿਖਤੀ ਮੰਗਾਂ ਜਿਹੜੀਆਂ ਉਹ ਸਮਝੌਤਾ ਨਹੀਂ ਮੰਨਿਆ ਗਿਆ, ਤੇ ਉਸ ਤੋਂ ਬਾਅਦ ਮੀਟਿੰਗ ਦੇਣ ਦਾ ਭਰੋਸਾ ਕੀਤਾ, ਅੱਜ ਤੱਕ ਮੀਟਿੰਗ ਨਹੀਂ ਦਿੱਤੀ ਸੈਂਟਰ ਸਰਕਾਰ ਨੇ। ਉਹ ਜਿਹੜੀ ਜੁਮਲੇਬਾਜ਼ੀ ਵਾਲੀ ਗੱਲ ਉਹ ਕੀਤੀ ਆ। ਅੱਜ ਸੰਘਰਸ਼ ਦੀ ਪੂਰੇ ਦੇਸ਼ ਦੇ ਵਿੱਚ ਸ਼ੁਰੂਆਤ ਕੀਤੀ ਗਈ ਆ। ਪੂਰੇ ਦੇਸ਼ ਦੇ ਵਿੱਚ 500, 550 ਜ਼ਿਲ੍ਹਾ ਪਲੱਸ ਤਹਿਸੀਲਾਂ ਦੇ ਵਿੱਚ ਅੱਜ ਟੋਟਲ ਟਰੈਕਟਰ ਜਿਹੜੇ ਆ ਸੜਕਾਂ ਤੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀਆਂ 500, 475, 70 ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਇਹਦੇ ਤੋਂ ਬਾਅਦ ਅੱਜ ਦੇ ਟਰੈਕਟਰ ਮਾਰਚ ਤੋਂ ਬਾਅਦ ਇਹ ਸਿਰਫ ਅੱਜ ਸ਼ੁਰੂਆਤ ਆ ਸੰਘਰਸ਼ ਦੀ। ਸੰਘਰਸ਼ ਨੂੰ ਅੱਗੇ ਤੋਰਿਆ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ 16 ਫਰਵਰੀ ਨੂੰ ਪੂਰਾ ਦੇਸ਼ ਜਿਹੜਾ ਮਜ਼ਦੂਰ, ਮੁਲਾਜ਼ਮ, ਕਿਸਾਨ, ਦੁਕਾਨਦਾਰ ਭਾਰਤ ਬੰਦ ਕਰਨਗੇ, ਰੋਡ ਜਾਮ ਕਰਨਗੇ, ਸਾਰਾ ਰਸਤਾ ਜਿਹੜਾ ਉਹ ਬੰਦ ਕੀਤਾ ਜਾਏਗਾ। ਇਸ ਤੋਂ ਅੱਗੇ ਆਉਣ ਵਾਲਾ ਜਿਹੜਾ ਸੰਘਰਸ਼ ਆ, ਪੈਂਤੜੇ ਬਾਈ ਸਟੈਪ ਬਾਈ ਸਟੈਪ, ਜੋ ਸੰਯੁਕਤ ਮੋਰਚਾ ਭਾਰਤ ਦੀ ਕਾਲ ਆ ਅੱਜ, ਜੋ ਸੰਯੁਕਤ ਮੋਰਚਾ ਅਗਲਾ ਫੈਸਲਾ ਕਰੇਗਾ 16 ਤੋਂ ਬਾਅਦ ਜੋ ਐਕਸ਼ਨ ਦੇਗਾ, ਉਹਦੇ ਮੁਤਾਬਕ ਸਾਨੂੰ ਇਹ ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਚੁਫੇਰੋਂ ਇੱਕ ਵਾਰੀ ਦਿੱਲੀ ਨੂੰ ਪੂਰਾ ਘੇਰਾ ਪਾਵਾਂਗੇ, ਤਾਂ ਕਿ 24 ਦੀਆਂ ਇਲੈਕਸ਼ਨਾਂ ਜਿਹੜੀਆਂ ਇਹ ਜਿੱਤਣੀਆਂ ਚਾਹੁੰਦੇ ਆ, ਇਹਨਾਂ ਨੂੰ ਉੱਥੋਂ ਹਰਾ ਕੇ ਆਪਣੀਆਂ ਮੰਗਾਂ ਮਨਾ ਕੇ ਤੇ ਇੱਥੇ ਫੇਰ ਅਸੀਂ ਪਿੱਛੇ ਹਟਾਂਗੇ।
ਮੁੱਖ ਮੰਗਾਂ ਉਹੀ ਹੈ ਜੀ ਜਿਹੜੀਆਂ ਆਪਣੇ ਕਿਸਾਨੀ ਸੰਘਰਸ਼ ਦੇ ਵਿੱਚੋਂ ਮੰਗਾਂ ਨਿਕਲੀਆਂ ਸੀ। ਲਖੀਮਪੁਰ ਦੀ ਘਟਨਾ ਵਾਪਰਦੀ ਹੈ, ਜਿੱਥੇ ਵਿਜੇ ਟੈਣੀ ਨੇ ਆਪਣੀ ਗੱਡੀ ਦੇ ਨਾਲ ਸਾਡੇ ਕਿਸਾਨਾਂ ਨੂੰ ਕੁਚਲ ਦਿੱਤਾ ਸੀ ਤੇ ਸਾਡੇ ਹੀ ਕਿਸਾਨਾਂ ਤੇ ਉੱਥੇ ਕੇਸ ਪਾ ਦਿੱਤੇ ਗਏ ਨੇ। 26 ਜਨਵਰੀ ਦੇ ਵਿੱਚ ਜੋ ਸਾਡੇ ਨੌਜਵਾਨਾਂ ਦੇ ਕੇਸ ਚੱਲ ਰਹੇ ਨੇ, ਉਹਨਾਂ ਨੂੰ ਮੁੱਖ ਮੰਗਾਂ ਨੂੰ ਲੈ ਕੇ MSP ਦੀ ਗਰੰਟੀ ਵਾਸਤੇ, ਜੋ ਇਹ ਸਾਡਾ ਸਾਰਾ ਹੀ ਮੰਗਾਂ ਵਾਸਤੇ ਜੋ ਇਹ ਕਿਸਾਨੀ ਫਿਰ ਇੱਕ ਵਾਰੀ ਸੰਘਰਸ਼ ਵੱਲ ਨੂੰ ਤੁਰ ਪਈ ਆ। ਫਿਰ ਲੋਕ ਆਪਾਂ ਘਰਾਂ ਚੋਂ ਕਿਸਾਨ ਨਿਕਲ ਚੁੱਕੇ ਆ। ਕਿਉਂ? ਕਿਉਂਕਿ ਸਰਕਾਰ ਨੇ ਸਾਨੂੰ ਝੂਠੇ ਦਿਲਾਸੇ ਦੇ ਕੇ ਤੇ ਸਾਨੂੰ ਜ਼ਰੂਰ ਕੁਝ ਸਮਾਂ ਆਪਣੇ ਘਰਾਂ ਵਿੱਚ ਬਹਾਲਿਆ ਏ, ਪਰ ਸਾਡੀਆਂ ਨਾ MSP ਤੇ ਕੋਈ ਗਰੰਟੀ ਦਾ ਕਾਨੂੰਨ ਬਣਿਆ, ਨਾ ਹੀ ਸਾਡੇ ਉਹ
ਲੱਗਦਾ ਸਰਕਾਰ ਮੰਨ ਜਾਏਗੀ?
ਨਹੀਂ ਮੰਨੇਗੀ ਜੀ ਅੱਜ। ਪਰ ਇੱਕ ਗੱਲ ਜ਼ਰੂਰ ਹੈ, ਜੇ ਸਰਕਾਰ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੀ ਹੈ ਨਾ, ਅੱਜ ਗਣਤੰਤਰ ਦਿਵਸ ਤੇ ਆਪਣੀ ਪਰੇਡ ਕਰ ਰਹੀ ਹੈ, ਅੱਜ ਇਹ ਕਿਸਾਨ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਵਾਸਤੇ ਉਤਰੇ ਨੇ ਤੇ ਅੱਜ ਆਪਣਾ ਸ਼ਕਤੀ ਪ੍ਰਦਰਸ਼ਨ ਕਰਕੇ ਇਹ ਦੱਸਣਾ ਚਾਹੁੰਦੇ ਨੇ ਸਰਕਾਰ ਨੂੰ ਵੀ ਕਿਸਾਨ ਅੱਜ ਵੀ ਆਪ ਜੋ ਚਾਹਵੇ ਤੇ ਕਰਾ ਸਕਦੇ ਨੇ ਸਰਕਾਰ ਦੇ ਕੋਲੋਂ। ਅੱਜ ਇਹ ਚੜ੍ਹਦੀ ਕਲਾ ਦੇ ਵਿੱਚ ਅੱਜ ਜਿਹੜੇ ਸਾਡੇ ਹਥਿਆਰ ਨੇ, ਜਿੱਥੇ ਸਰਕਾਰ ਆਧੁਨਿਕ ਹਥਿਆਰ ਅੱਜ ਪ੍ਰਦਰਸ਼ਨ ਕਰੂਗੀ, ਦੁਨੀਆ ਨੂੰ ਆਪਣੀ ਤਾਕਤ ਦੱਸੂਗੀ, ਉੱਥੇ ਸਾਡੇ ਹਥਿਆਰ ਨੇ ਟਰੈਕਟਰ ਸਾਡੇ ਕਿਸਾਨਾਂ ਦੇ। ਅੱਜ ਇਹ ਹਥਿਆਰ ਸਰਕਾਰ ਨੂੰ ਦੱਸਣਗੇ ਸੜਕਾਂ ਤੇ ਚੱਲ ਕੇ।
ਇਹ ਸਨ ਵੱਖੋ ਵੱਖ ਜਥੇਬੰਦੀਆਂ ਦੇ ਕਿਸਾਨ, ਜਿਨ੍ਹਾਂ ਨੇ ਗੱਲ ਕਹੀ ਹੈ ਕਿ ਇੱਥੇ ਹੀ ਸੰਘਰਸ਼ ਖਤਮ ਨਹੀਂ ਹੋਏਗਾ, ਸਗੋਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ ਹੈ ਔਰ ਪੂਰਾ ਭਾਰਤ ਬੰਦ ਕਰਵਾਇਆ ਜਾਏਗਾ। ਕਿਸਾਨਾਂ ਨੇ ਕਿਹਾ ਕਿ ਜਿੱਥੇ ਇੱਕ ਪਾਸੇ ਕੇਂਦਰ ਦੀ ਸਰਕਾਰ ਆਪਣੇ ਹਥਿਆਰਾਂ ਦੀ ਅੱਜ ਪ੍ਰਦਰਸ਼ਨੀ ਕਰ ਰਹੀ ਹੈ, ਉੱਥੇ ਕੇਂਦਰ ਦੀ ਸਰਕਾਰ ਦੇ ਖਿਲਾਫ ਕਿਸਾਨ ਟਰੈਕਟਰਾਂ ਰਾਹੀਂ ਆਪਣੇ ਹਥਿਆਰ ਦੀ ਪ੍ਰਦਰਸ਼ਨੀ ਕਰ ਰਿਹਾ। ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।